ਅੰਮ੍ਰਿਤਪਾਲ ਮਹਿਰੋ ਜੀ ਨੇ ਮੈਨੂੰ ਸਟੋਰੀ ਲਗਾਈ ਹੈ ਮੇਰੇ ਤੇ ਕਿ ਮੈਂ ਉਹਨਾਂ ਨੂੰ ਕਿਹਾ ਹੈਗਾ ਕਿ ਜ- ਜਿਹੜਾ ਬੰਦਾ ਕਿਸੇ ਮੈਨੂੰ ਸੋਸ਼ਲ ਮੀਡੀਆ ਤੋਂ ਆਉਣ ਤੋਂ ਰੋਕਦਾ, ਮੈਂ ਸੋਸ਼ਲ ਮੀਡੀਆ ਤੇ ਕਿਉਂ ਹੀ ਮੇਰੀ ਫੈਮਿਲੀ ਕਰਕੇ ਆਈ ਹਾਂ, ਉਹ ਫਿਰ ਖਰਚਾ ਚੱਕਣ, ਮੈਂ ਪ੍ਰਮੋਸ਼ਨ ਨਹੀਂ ਕਰਦੀ। ਤੇ ਉਹਨਾਂ ਨੇ ਕਿਹਾ, ਪਹਿਲਾਂ ਕਿਹਾ ਕਿ ਅਸੀਂ ਖਰਚਾ ਚੱਕ ਲਾਂਗੇ, ਮੁੜ ਕੇ ਉਹ ਮੈਸੇਜ ਡਿਲੀਟ ਕਰਤਾ, ਠੀਕ ਹੈ। ਤੇ ਹੁਣ ਉਹ ਕਹਿੰਦੇ ਪਏ ਕਿ ਸਟੋਰੀ ਦੇ ਵਿੱਚ ਲਾ ਕੇ ਸ਼ਰੇਆਮ ਲੋਕਾਂ ਨੂੰ ਸ਼ੋਅ ਕਰਵਾ ਕੇ ਕਿ ਅਸੀਂ ਖਰਚਾ ਚੱਕਦੇ ਆਪਣੇ ਕੀਤੇ ਕੰਮਾਂ ਦਾ, ਕਿਸੇ ਦੇ ਕੀਤੀਆਂ ਗੰਦੀਆਂ ਕਰਤੂਤਾਂ ਦਾ ਨਹੀਂ, ਠੀਕ ਹੈ। ਤੇ ਮੈਨੂੰ ਲੱਗਦਾ ਕਿ ਇਹ ਸਿਰਫ ਤਾਂ ਤੁਸੀਂ ਪਹਿਲਾਂ ਮੈਨੂੰ ਇਹ ਕਹਿੰਦੇ ਪਏ ਹੈਗੇ ਕਿ ਸਿਰਫ ਸਾਡਾ ਕੰਮ ਆ, ਦੁਨੀਆ ਵਿੱਚ ਜੇ ਕੋਈ ਗਲਤ ਚੀਜ਼ਾਂ ਨੂੰ ਪ੍ਰਮੋਟ ਕਰਦਾ ਜਾਂ ਉਹ ਉਹ ਧਰਮ ਨੂੰ ਪ੍ਰਮੋਟ ਕਰਦਾ, ਉਹ ਨਹੀਂ ਹੈਗਾ ਸਹੀ। ਆਪਾਂ ਸਿੱਖ ਆ ਤੇ ਉਹ ਚੀਜ਼ਾਂ ਹੀ ਰੋਕਣੀਆਂ ਵਾ। ਤੇ ਮੈਨੂੰ ਲੱਗਦਾ ਕਿ ਜਿਹੜਾ ਸਿੱਖ ਹੈਗਾ ਇਹ ਸੱਚਾ ਸਿੱਖ ਹੈਗਾ, ਜਿੱਥੋਂ ਤੱਕ ਮੈਨੂੰ ਨੌਲੇਜ ਆ, ਉਹ ਕਦੇ ਵੀ ਕਿਸੇ ਦੀ ਧੀ, ਮਾਂ, ਭੈਣ ਨੂੰ ਏਦਾਂ ਸਟੋਰੀਆਂ 'ਚ ਗਲਤ ਨਹੀਂ ਬੋਲਦਾ। ਮੈਂ ਆਪਣੀ ਗਲਤੀ ਮੰਨਦੀ ਹਾਂ ਕਿ ਮੇਰੇ ਤੋਂ ਗਲਤੀ ਹੋਈ, ਪਰ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਉਹ ਪੁਰਾਣੀ ਗੱਲ ਤੱਕ ਜਾਣਾ ਚਾਹੀਦਾ ਹੈਗਾ, ਕਿਉਂਕਿ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਆਪਣੀ ਗੱਲ ਸਿਰਫ ਸਟੋਰੀ ਦੀ ਹੀ ਹੁੰਦੀ ਪਈ ਸੀਗੀ। ਤੇ ਬਾਕੀ ਪੁਰਾ- ਜੇ ਕੋਈ ਕਿਸੇ ਕੋਈ ਇਹੋ ਜਿਹੀ ਗਲਤੀ ਹੋ ਵੀ ਜਾਂਦੀ ਹੈ ਨਾ ਸਿੱਖ ਧਰਮ ਦੇ ਵਿੱਚ, ਜਿੱਥੋਂ ਤੱਕ ਮੈਨੂੰ ਲੱਗਦਾ, ਤੇ ਕੋਈ ਵੀ ਉਹ ਜਿਹੜਾ ਕੋਈ ਸੱਚਾ ਸਿੱਖ ਹੋਊਗਾ ਨਾ, ਉਹ ਚੀਜ਼ ਤੇ ਪਰਦੇ ਪਾਉਂਦਾ ਕਿ ਨਹੀਂ ਯਾਰ, ਉਹ ਵੀ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਆ, ਨਾ ਕਿ ਉਹਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਂਦਾ ਸਾਹਮਣੇ ਕਿ ਉਹ ਇਦਾਂ ਕਰਦੀ ਹੈ, ਉਹ ਉਦਾਂ ਕਰਦੀ ਹੈ, ਠੀਕ ਹੈ। ਤੇ ਚਲੋ ਬਾਕੀ ਠੀਕ ਹੋ ਕਿ ਮੈਂ ਤੁਹਾਨੂੰ ਹੁਣ ਵੀ ਗਲਤ ਨਹੀਂ ਬੋਲੂੰਗੀ, ਪਰ ਮੈਂ ਸੱਚ ਦਾ ਸਾਥ ਦਊਂਗੀ। ਤੁਹਾਡੇ ਪਿੱਛੇ ਸਪੋਰਟ ਆ, ਬਹੁਤ ਸਪੋਰਟ ਆ, ਠੀਕ ਹੈ। ਤੁਸੀਂ ਤਾਂ ਕਰਕੇ ਮੈਨੂੰ ਗਲਤ ਵੀ ਬੋਲੋ, ਜਿੱਦਾਂ ਮਰਜ਼ੀ ਬੋਲੋ, ਤੁਹਾਨੂੰ ਕਿਸੇ ਦਾ ਡਰ ਨਹੀਂ ਹੈਗਾ ਤੇ ਮੇਰੇ ਪਿੱਛੇ ਕੋਈ ਸਪੋਰਟ ਨਹੀਂ ਹੈਗੀ, ਠੀਕ ਹੈ। ਪਰ ਮੈਂ ਸੱਚ ਦਾ ਸਾਥ ਦਊਂਗੀ, ਜਿੱਥੇ ਮੈਂ ਸਹੀ ਹਾਂ ਮੈਂ ਗੱਲ ਆਪਣੀ ਖੁੱਲ੍ਹ ਕੇ ਕਲੀਅਰ ਕਰੂੰਗੀ। ਬੇਸ਼ੱਕ ਮੈਨੂੰ ਲੋਕ ਗਲਤ ਬੋਲਣ, ਜਿੱਦਾਂ ਮਰਜ਼ੀ ਬੋਲਣ, ਪਰ ਜਿਹੜੀ ਗੱਲ ਸੱਚ ਆ ਉਹ ਸੱਚ ਆ। ਮੈਂ ਸੋਸ਼ਲ ਮੀਡੀਆ ਪ੍ਰੂਫ ਸਮੇਤ ਸਾਰਾ ਕੁਝ ਦੱਸਿਆ, ਮੈਂ ਕੁਝ ਵੀ ਇਦਾਂ ਬੋਲ ਕੇ ਨਹੀਂ ਦੱਸਿਆ, ਫਾਲਤੂ ਕੁਝ ਵੀ ਨਹੀਂ, ਪ੍ਰੂਫ ਸਮੇਤ ਸਾਰਾ ਕੁਝ ਬੋਲੀ ਹਾਂ, ਠੀਕ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਮੈਂ ਆਪਣੀ ਆਈਡੀ ਤੋਂ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਪਈ ਸੀ ਕਿ ਜਿਹਦੇ ਕਰਕੇ ਕੱਲ੍ਹ ਦਾ ਮਾਮਲਾ ਜਿਹੜਾ ਉਹ ਜ਼ਿਆਦਾ ਭੜਕਿਆ ਪਿਆ। ਸੋ ਮੈਂ ਕੱਲ੍ਹ ਆਪਣੀ ਗੱਲ ਵੀ ਕਲੀਅਰ ਕੀਤੀ ਕਿ ਮੈਂ ਪ੍ਰਮੋਸ਼ਨ ਕਿਉਂ, ਕਦੋਂ ਤੇ ਕਿਵੇਂ ਸਟਾਰਟ ਕੀਤੀ ਹੈ ਜਾਂ ਮੈਂ ਕਿਉਂ ਕਰਦੀ ਪਈ ਹਾਂ। ਤੇ ਮੈਂ ਕੱਲ੍ਹ ਵੀ ਆਪਣੀ ਗਲਤੀ ਮੰਨੀ ਤੇ ਮੈਂ ਅੱਜ ਵੀ ਮਾਫੀ ਮੰਗਦੀ ਹਾਂ ਪੂਰੀ ਸਿੱਖ ਕੌਮ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮੈਂ ਮਾਫੀ ਮੰਗਦੀ ਹਾਂ ਕਿ ਉਹ ਮੇਰੀ ਗਲਤੀ ਸੀਗੀ। ਬਾਕੀ ਜੇ ਕਿਸੇ ਇਨਸਾਨ ਨੇ ਆਪਣੀ ਗਲਤੀ ਮੰਨ ਹੀ ਲਈ, ਮੈਂ ਕੱਲ੍ਹ ਵੀ ਮੰਨੀ ਸੀ, ਮੈਂ ਹੁਣ ਵੀ ਮੰਨਦੀ ਹਾਂ। ਬਾਕੀ ਜੇ ਕਿਸੇ ਇਨਸਾਨ ਨੇ ਆਪਣੀ ਗਲਤੀ ਮੰਨ ਹੀ ਲਈ ਤੇ ਪਿੱਛੇ ਕੀ ਰਹਿ ਗਿਆ? ਤੇ ਜੇ ਹੁਣ ਅਗਲਾ ਆ ਕੇ ਫਿਰ ਵੀ ਤੰਗ ਕਰੇ, ਕੋਈ ਆ ਕੇ ਟੌਰਚਰ ਕਰੇ, ਤੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੀ ਗੱਲ ਆ ਜਾਂ ਕੀ ਚੱਕਰ ਆ, ਠੀਕ ਹੈ, ਅਗਲਾ ਬੰਦਾ ਕੀ ਚਾਹੁੰਦਾ ਆ। ਤੇ ਬਾਕੀ ਇੱਕ ਗੱਲ ਹੋਰ ਕਿ ਦੁਨੀਆ 'ਚ ਕੋਈ ਵੀ ਵੱਡੇ ਤੋਂ ਵੱਡਾ ਇਨਸਾਨ ਆ ਕੇ ਇੱਕ ਵਾਰ ਸਾਹਮਣੇ ਕਹਿ ਦੇ ਕਿ ਨਾ, ਮੈਂ ਜ਼ਿੰਦਗੀ 'ਚ ਕਦੇ ਕੋਈ ਗਲਤੀ ਨਹੀਂ ਕੀਤੀ, ਠੀਕ ਹੈ, ਐਵੇਂ ਦਾ ਕੋਈ ਵੀ ਨਹੀਂ ਹੁੰਦਾ। ਹਰ ਇੱਕ ਇਨਸਾਨ ਕੋਲੋਂ ਗਲਤੀਆਂ ਹੁੰਦੀਆਂ ਆ, ਠੀਕ ਹੈ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਇੱਕ ਜਿਹੜਾ ਆਪਾਂ ਹੈਪੀ ਬਲੌਗ ਹੈ ਤੇ ਨੂਰ ਦੀ ਮੰਮੀ, ਇਹਨਾਂ ਦਾ ਕੋਈ ਚੈਨਲ ਜਿਹਾ ਬਣਿਆ ਹੋਇਆ ਹੈ ਤੇ ਇਹ ਆਪਦੀ ਜਨਾਨੀ ਤੇ ਵੀ- ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ, ਇਹਨੂੰ ਸਾਡੀ ਵਾਰਨਿੰਗ ਹੈ ਵੀ ਮਿੱਤਰਾ, ਇਕੱਲੇ ਪੰਜਾਬ 'ਚ ਨਹੀਂ, ਹਰਿਆਣਾ, ਰਾਜਸਥਾਨ ਇਹ ਵੀ ਸਾਨੂੰ ਦਿਖਦਾ ਹੈ, ਠੀਕ ਹੈ ਨਾ? ਤੇ ਵੀ ਆਹ ਗੰਦ ਜਿਹਾ ਪਾਉਣੋਂ ਹਟ ਜਾ, ਆਪਦੀ ਜਨਾਨੀ ਨਾਲ ਗਲਤ ਹਰਕਤਾਂ ਜਿਹੀਆਂ ਕਰਨੋਂ ਹਟ ਜਾ, ਤੇ ਟਾਈਮ ਤੇਰਾ ਵੀ ਨੇੜੇ ਹੀ ਆ ਹੁਣ, ਠੀਕ ਹੈ ਨਾ? ਤੇਰੇ ਨਾਲ ਭੈੜੀ ਬਹੁਤ ਕਰਾਂਗੇ ਅਸੀਂ। ਇਹ ਸ- ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਵੀਡੀਓ ਨਾ ਬਣਾ, ਤੂੰ ਆਪਦੀਆਂ ਚੰਗੀਆਂ ਵੀਡੀਓ ਪੇਸ਼ ਕਰ, ਲੋਕਾਂ ਨੂੰ ਚੰਗੀ ਸੇਧ ਦੇ, ਠੀਕ ਹੈ? ਆਪਦੀਆਂ ਚੰਗੀਆਂ ਵੀਡੀਓ ਬਣਾ। ਆ ਜਿਹੜਾ ਤੂੰ ਕੈਮਰਾ ਜਿਹਾ ਲਾ ਕੇ ਆਪਦੀ ਜਨਾਨੀ ਦੀਆਂ ਗੰਦੀਆਂ ਜਿਹੀਆਂ ਵੀਡੀਓ ਬਣਾਉਣਾ ਨਾ ਤੇ ਪੇਸ਼ ਕਰਦਾ, ਇਹ ਮਿੱਤਰ ਇਹਨੂੰ ਬੰਦ ਕਰ ਦੇ, ਠੀਕ ਹੈ ਨਾ? ਤੇ ਮਾਫੀ ਵਾਲੀ ਵੀਡੀਓ ਪਾ ਦੇ, ਨਹੀਂ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਦੀ ਤੇਰੇ ਕੋਲੇ ਖੜੇ ਆ।
ਠੀਕ ਹੈ? ਇਹ ਚੇਤਾਵਨੀ ਹੈ ਤੈਨੂੰ, ਅਸੀਂ ਲਲਕਾਰ ਕੇ ਕਹਿਣਾ ਤੈਨੂੰ ਵੀ ਮਿੱਤਰਾ ਇਹਨੂੰ ਬੰਦ ਕਰ ਦੇ, ਚੰਗੀ ਵੀਡੀਓ ਪਾ, ਚੰਗੀ ਸਿਹਤ ਮਿਲੇ ਲੋਕਾਂ ਨੂੰ। ਕੋਈ ਨਹੀਂ, ਫਿਰ ਪੰਜਾਬ ਤੇ ਰਾਜਸਥਾਨ ਕੋਈ ਗੱਲ ਨਹੀਂ ਹੈ ਤਾਂ ਇਹ ਸਹੀ ਹੈ ਇੱਕ। ਕੋਈ ਨਹੀਂ, ਅਸੀਂ ਆ ਗਏ ਆ ਤੇਰੇ ਕੋਲ ਦੋ ਤਿੰਨ ਦਿਨਾਂ ਦੇ ਵਿੱਚ ਤੇ ਤੂੰ ਵੀਡੀਓ ਨਾ ਪਾਈ ਮਾਫੀ ਵਾਲੀ। ਸਤਿ ਸ਼੍ਰੀ ਅਕਾਲ।